ਭਗਵੰਤ ਮਾਨ ਸਰਕਾਰ ਦੇ ਵਿੱਚ ਜਿਹੜੇ ਆ 52 ਪੁਲਿਸ ਮੁਲਾਜ਼ਮ ਡਿਸਮਿਸ ਕੀਤੇ ਗਏ, ਇਹਦਾ ਮਾਮਲਾ ਜਿਹੜਾ ਭਖਦਾ ਜਾ ਰਿਹਾ ਹੈ। ਇਹ ਜਿਹੜੇ ਡਿਸਮਿਸ ਕੀਤੇ ਆ, ਇਹ ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਤੱਕ ਹੈ। ਤੇ ਇੱਕ ਏਐਸਆਈ ਹੈ ਜਿਹੜਾ ਉਹ ਲਾਈਵ ਹੋਇਆ ਕਿ ਉਹ ਕਹਿੰਦਾ ਡੀਜੀਪੀ ਦਫ਼ਤਰ ਸੈਕਟਰ 9 ਹੈੱਡਕੁਆਟਰ ਦੇ ਵਿੱਚ ਧਰਨਾ ਦੇਵਾਂਗੇ ਕਿ ਜਾਂ ਤਾਂ ਇਹਨਾਂ ਨੂੰ 52 ਨੂੰ ਬਹਾਲ ਕਰੋ ਤੇ ਜਾਂ ਜਿਹੜੇ ਆਈਪੀਐਸ ਆ ਜਿਨ੍ਹਾਂ ਤੇ ਮੁਕੱਦਮੇ ਦਰਜ ਆ, ਉਹਨੇ ਨਾਮ ਵੀ ਲਿਆ ਕਾਫੀਆਂ ਤੇ ਵੀ ਫੀਮਾਂ ਦੇ ਪਰਚੇ ਦਰਜ ਆ, ਤਿੰਨ ਤਿੰਨ ਮੁਕੱਦਮੇ ਕਰਪਸ਼ਨ ਦੇ ਦਰਜ ਆ, ਹੋਰ ਹੈ, ਆਮਦਨ ਤੋਂ ਵੱਧ ਸਰੋਤ ਹੈ। ਉਹ ਕਹਿੰਦਾ ਡੀਜੀਪੀ ਦੇ ਕਮਾਊ ਪੁੱਤ ਹੈ, ਕਹਿੰਦਾ ਉਹਨਾਂ ਨੂੰ ਛੇੜਿਆ ਨਹੀਂ ਤੇ ਇਹਨਾਂ ਤੇ ਪਰਚੇ ਦੇਤੇ। ਤੇ ਜੇ ਨਾ ਬਹਾਲ ਕੀਤੇ ਜਾਂ ਉਹ ਨਾ ਡਿਸਮਿਸ ਕੀਤੇ ਤਾਂ ਅਸੀਂ ਸੈਕਟਰ 9 ਹੈੱਡਕੁਆਟਰ ਪੁਲਿਸ ਦੇ ਪੁਲਿਸ ਹੈੱਡਕੁਆਟਰ ਤੇ ਧਰਨਾ ਦੇਵਾਂਗੇ। ਪਰਚੇ ਹੁੰਦੇ ਆ ਕਹਿੰਦਾ ਹੋ ਜਾਣ, ਜੇਲ੍ਹਾਂ 'ਚ ਬੰਦੇ ਜਾਂਦੇ ਆ, ਡੰਗਰ ਨਹੀਂ ਜਾਂਦੇ। ਕਾਫੀ ਇੱਕ ਏਐਸਆਈ ਜਾਂ ਤਾਂ ਉਹ ਰਿਟਾਇਰਡ ਹੈ ਤੇ ਜਾਂ ਭਾਈ ਮੌਜੂਦਾ ਹੈ, ਉਹ ਮੌਜੂਦਾ ਮਤਲਬ ਲੱਗਿਆ ਹੋਇਆ ਮਹਿਕਮੇ ਦੇ ਵਿੱਚ ਹੈ, ਤੇ ਕਾਫੀ ਤਲਖੀ ਦੇ ਵਿੱਚ ਬੋਲ ਰਿਹਾ ਕਿ ਜਿਹੜੇ ਅੱਤਵਾਦ ਹੰਢਾਉਣ ਵਾਲੇ ਸੀ ਕਹਿੰਦਾ ਉਹਨਾਂ ਨੂੰ ਡਿਸਮਿਸ ਕਰਤਾ ਤੇ ਕਈ ਅਫਸਰਾਂ ਤੇ ਕਹਿੰਦਾ ਫੀਮ ਦੇ ਪਰਚੇ ਦਰਜ ਆ, ਕਰਪਸ਼ਨ ਦੇ ਪਰਚੇ ਦਰਜ ਆ, ਹੋਰ ਇੱਧਰ ਉੱਧਰ ਦੇ ਮਾਮਲੇ ਆ ਤੇ ਉਹਨਾਂ ਦੀ ਜਿਹੜੀ ਜਾਂਚ ਹੈ ਜਿਹੜੀ ਉਹ ਕਰਵਾਈ ਜਾਵੇ ਤੇ ਇਹਨਾਂ ਛੋਟੇ ਮੁਲਾਜ਼ਮਾਂ ਨੂੰ ਕਹਿੰਦਾ ਡਿਸਮਿਸ ਕੀਤਾ ਗਿਆ। ਹੁਣ ਜਦੋਂ ਇੰਨਾ ਪਤਾ ਹੀ ਐਸਆਈ ਸਾਹਿਬ ਤੁਹਾਨੂੰ ਕਿ ਛੋਟੇ ਮੁਲਾਜ਼ਮਾਂ ਨੂੰ ਡਿਸਮਿਸ ਕੀਤਾ ਗਿਆ, ਤੁਸੀਂ ਪਹਿਲੀ ਗੱਲ ਤਾਂ ਅਫਸਰਾਂ ਦੇ ਪੈਸੇ ਕਿਉਂ ਫੜਦੇ ਹੋ? ਦੂਜੀ ਗੱਲ, ਜਿਹੜੀ ਪੀਪੀਆਰ ਹੈ, ਪੰਜਾਬ ਪੁਲਿਸ ਰੂਲ, ਉਹਦੇ ਵਿੱਚ ਕਿਤੇ ਰੋਟੀ ਖਾਣ ਦਾ ਟਾਈਮ ਨਹੀਂ ਲਿਖਿਆ ਮੁਲਾਜ਼ਮ ਨੂੰ, ਕਿਤੇ ਪੱਗ ਬੰਨ੍ਹਣ ਦਾ ਟਾਈਮ ਨਹੀਂ ਲਿਖਿਆ, ਕਿਤੇ ਨਹੀਂ ਲਿਖਿਆ 24 ਘੰਟੇ ਡਿਊਟੀ ਤੇ ਹਾਜ਼ਰ ਰਹਿਣ ਬਾਰੇ ਲਿਖਿਆ। ਤੇ ਦੂਸਰਾ ਜਿਹੜਾ ਹੈਗਾ, ਜਿਹੜੀ ਜੇ ਜ਼ਿਲ੍ਹੇ ਦਾ ਐਸਐਸਪੀ ਹੈ, ਐਸਪੀ ਹੈ, ਡੀਐਸਪੀ ਹੈ, ਉਹਦੀ ਰਪਟ ਨਹੀਂ ਪੈਂਦੀ ਜੇ ਉਹ ਥਾਣੇ ਦੇ ਵਿੱਚ ਆਉਂਦਾ। ਜੇ ਆ ਕੇ ਉਹਨੇ ਐਸਐਚਓ ਨੂੰ ਕਹਿਤਾ ਵੀ ਆਹ ਜਿਹੜਾ ਹੈਗਾ ਰੁੱਕਾ ਕੱਟ ਕੇ ਜਾਂ ਏਐਸਆਈ ਦੇ ਬਿਆਨਾਂ ਤੇ ਜਾਂ ਆਹ ਬੰਦੇ ਦੇ ਬਿਆਨਾਂ ਤੇ ਪਰਚਾ ਦਰਜ ਕਰ, ਤਾਂ ਉਹਦੀ ਜ਼ਰੂਰਤ ਨਹੀਂ ਹੈਗੀ ਵੀ ਪਰਚਾ ਨਾ ਦਰਜ ਕਰੂਗਾ, ਕਿਉਂਕਿ ਉਹ ਆਪਦੇ ਹੁਕਮ ਅਦੂਲੀ ਕਰੂ ਆਪਦੇ ਅਫਸਰ ਦੀ। ਤੇ ਦੂਜਾ, ਜਦੋਂ ਇੰਟਰੋਗੇਟ ਕੀਤਾ ਜਾਂਦਾ ਸੀਆਈਏ ਦੇ ਵਿੱਚ ਜਾਂ ਮਤਲਬ ਥਾਣਿਆਂ ਦੇ ਵਿੱਚ, ਤਾਂ ਉੱਥੇ ਜੀਓ ਰੈਂਕ ਦੇ ਅਧਿਕਾਰੀ ਆ ਜਿਹੜਾ ਡੀਐਸਪੀ ਆ ਜਾਂ ਮਤਲਬ ਐਸਪੀ ਆ, ਐਸਐਸਪੀ ਆ, ਉਹਦੀ ਹਾਜ਼ਰੀ 'ਚ ਕਰਾਉਂਦਾ, ਤਾਂ ਉਹਦੀ ਰੋਜ਼ਨਾਮੇ 'ਚ ਰਪਟ ਨਹੀਂ ਪੈਂਦੀ, ਉਹ 2 ਨੰਬਰ 'ਚ ਹੋ ਜਾਂਦਾ ਤੇ ਮਾਰਿਆ ਜਿਹੜਾ ਹੈਗਾ ਐਸਐਚਓ ਜਾਂਦਾ। ਇਹ 'ਚ ਕੋਈ ਦੋ ਰਾਏ ਨਹੀਂ।
ਉੱਥੇ ਤੁਸੀਂ ਇਹ ਗੱਲ ਕਹੋ ਕਿ ਅਸੀਂ ਨਾ ਪੈਸਾ ਲਈਏ, ਨਾ ਪੈਸਾ ਅਸੀਂ ਫੜੀਏ, ਤੇ ਜਿਹੜਾ ਵੀ ਅਫਸਰ ਸਾਡੇ ਤੋਂ ਕੰਮ ਕਰਾਉਂਦਾ ਆ ਕੇ ਅਸੀਂ ਉਹਦਾ ਜਿਹੜਾ ਹੈਗਾ ਹੁਕਮ ਮੰਨਦੇ ਆ, ਤੇ ਪਰ ਉਹਦੀ ਰਪਟ ਪਵੇ। ਮੰਨ ਲਓ ਹੁਣ ਇੱਕ ਕਪਤਾਨ ਹੈ, ਉਹ ਸੀਆਈਏ ਦੇ ਵਿੱਚ ਜਾ ਕੇ ਇੰਟਰੋਗੇਸ਼ਨ ਕਰਾਤੀ, ਉੱਥੇ ਬੰਦਾ ਮਰ ਗਿਆ, ਪਰਚਾ ਕੀਹਤੇ ਹੋਊਗਾ? ਪਰਚਾ ਉੱਥੇ ਇੰਚਾਰਜ ਤੇ ਹੋਊਗਾ ਜਾਂ ਜਿਹਨੇ ਚੱਡੇ ਪਾੜੇ ਆ, ਲੱਤਾਂ ਫੜੀਆਂ, ਘੋਟਾ ਲਾਇਆ, ਜੋ ਵੀ ਆ ਉੱਥੇ ਕਾਂਸਟੇਬਲ ਹੈ, ਹੈੱਡ ਕਾਂਸਟੇਬਲ ਹੈ, ਪਰਚਾ ਉਹਨਾਂ ਤੇ ਹੋਊਗਾ, ਜਵਾਬਦੇਹ ਉਹ ਹੋ ਗਏ। ਸਭ ਤੋਂ ਪਹਿਲਾਂ ਸਰਕਾਰ ਹੈ ਜਿਹੜੀ ਇਸ ਗੱਲ ਦਾ ਸੁਧਾਰ ਲਿਆਵੇ ਕਿ ਜਿਹੜੇ ਅਫਸਰ ਦੀ ਹਾਜ਼ਰੀ ਦੇ ਵਿੱਚ ਬੰਦੇ ਨੂੰ ਇੰਟਰੋਗੇਟ ਕੀਤਾ ਜਾਂਦਾ ਹੈ, ਜਾਂ ਜਿਹੜਾ ਅਫਸਰ ਕਹਿੰਦਾ ਵੀ ਇਹ ਤੇ ਮੁਕੱਦਮਾ ਦਰਜ ਕਰ, ਐਸਐਚਓ ਨੂੰ ਕਹਿੰਦਾ, ਕਿਉਂਕਿ ਪਰਚਾ ਤਾਂ ਥਾਣੇ 'ਚ ਹੋਣਾ ਨਾ। ਕਿਸੇ ਅਫਸਰ ਕੋਲੇ ਚਲੇ ਜਾਓ, ਦਰਖਾਸਤ ਚਾਹੇ ਡੀਜੀਪੀ ਕੋਲੇ ਦੇ ਆਓ, ਮੁੱਖ ਮੰਤਰੀ ਕੋਲੇ ਦੇ ਆਓ, ਚੀਫ ਸੈਕਟਰੀ ਕੋਲੇ ਦੇ ਆਓ, ਆ ਕੇ ਤਾਂ ਉਸ ਜੁਰਿਸਡਿਕਸ਼ਨ 'ਚ ਪਰਚਾ ਦਰਜ ਹੋਣਾ ਜਿਹੜੇ ਸੰਬੰਧਿਤ ਥਾਣੇ 'ਚ ਹੈ। ਦੋ ਗੱਲਾਂ ਪਹਿਲਾਂ ਸਰਕਾਰ ਆਪ ਦੇ ਤੇ ਲਾਗੂ ਕਰੇ, ਜਿਹੜੇ 52 ਡਿਸਮਿਸ ਕੀਤੇ ਆ, ਇਹਨਾਂ ਤੇ ਬਾਅਦ 'ਚ ਕਰੇ। ਪਹਿਲਾਂ ਤਾਂ ਪੰਜਾਬ ਸਰਕਾਰ ਇਹ ਯਕੀਨੀ ਬਣਾਵੇ ਵੀ ਜਿਹੜਾ ਅਫਸਰ ਜਾਂਦਾ ਹੈ ਜਾਂ ਇੰਟਰੋਗੇਟ ਕਰਾਉਂਦਾ ਤੇ ਜਾਂ ਆਪਦੇ ਹੁਕਮਾਂ ਤੇ ਪਰਚਾ ਦਰਜ ਕਰਾਉਂਦਾ, ਉਹਦੀ ਜਿਹੜੀ ਲਿਖਤ ਪੜਤ ਹੈ ਤੇ ਉਹਦਾ ਜਿਹੜੀ ਹਾਜ਼ਰੀ ਹੈ ਤੇ ਉਹਦੀ ਰਪਟ ਹੈ, ਉਹ ਜ਼ਰੂਰੀ ਬਣਾਈ ਜਾਵੇ। ਸਭ ਤੋਂ ਵੱਡੀ ਗੱਲ, ਕਿਉਂ ਮਾਰਿਆ ਦੂਜਾ ਜਾਂਦਾ ਹੈ? ਤੇ ਦੂਸਰੀ ਗੱਲ, ਉਹ ਮਾਰਿਆ ਕਿਉਂ ਜਾਂਦਾ ਹੈ? ਉਹ ਉਹਦੀ ਹੁਕਮ ਅਦੂਲੀ ਕਰਦਾ ਹੈ। ਫਿਰ ਹਾਂ ਜੀ ਹਾਂ ਜੀ ਕਰਦਾ, ਫਿਰ ਅਗਲਾ ਕਹਿੰਦਾ ਪੁਲਿਸ ਲਾਈਨ ਚੋਂ ਯਾਰ ਚੌਂਕੀ 'ਚ ਲੱਗਾਂਗੇ, ਚੌਂਕੀ ਤੋਂ ਫਿਰ ਆਪਾਂ ਥਾਣੇ 'ਚ ਲੱਗਾਂਗੇ। ਤੇ ਟ੍ਰੈਫਿਕ 'ਚ ਅਗਲਾ ਕਿਉਂ ਖੜਦਾ, ਜਿਹੜਾ ਮਤਲਬ ਧੂੜ ਖਾਈ ਜਾਓ ਉੱਥੇ ਬੈਠੇ, ਫਿਰ ਉਹ ਕਰਦੇ ਆ। ਫਿਰ ਹਵਾ 'ਚ ਹੋ ਜਾਂਦੇ ਆ ਥੱਲੜੇ ਸਾਡੇ ਛੋਟੇ ਮੁਲਾਜ਼ਮ ਵੀ ਸਾਡੀ ਤਾਂ ਐਸਐਸਪੀ ਨਾਲ ਸਿੱਧੀ ਹੈ। ਉਹ ਆਪਦੇ ਦਿਮਾਗ ਤੋਂ ਕੰਮ ਲੈਂਦਾ, ਉਹ ਕਮਲਾ ਥੋੜ੍ਹਾ, ਆਈਪੀਐਸ ਹੈ। ਦੂਜਾ, ਪਹਿਲਾਂ ਤਾਂ ਇਹ ਹੋ ਗਿਆ ਕਿ ਉਹ ਜਿਹੜਾ ਅਫਸਰ ਸੋਥੋਂ ਕਰਾਉਂਦਾ ਉਹਦੀ ਰਪਟ ਯਕੀਨੀ ਬਣਾਈ ਜਾਵੇ ਵੀ ਜੇ ਥੱਲੜੇ ਫਸਦੇ ਆ ਉਹ ਵੀ ਫਸੇ ਨਾਲ। ਤੇ ਦੂਸਰਾ ਜਿਹੜਾ ਹੈਗਾ ਇਹ ਜਿਹੜੇ ਥਾਣਿਆਂ ਦੇ ਵਿੱਚ ਐਸਐਚਓ ਨੂੰ ਘੱਟੋ ਘੱਟ ਇੱਕ ਮਹੀਨੇ ਦਾ 1000 ਲੀਟਰ ਤੇਲ ਦਿੱਤਾ ਜਾਵੇ ਤੇ ਉਹਦਾ ਜਿਹੜਾ ਉਹਦੇ ਵਿੱਚ ਜੰਤਰ ਫਿੱਟ ਕੀਤਾ ਜਾਵੇ ਵੀ ਉਸ ਮੁਕੱਦਮਿਆਂ ਦੇ ਤਹਿਤ ਹੀ ਜਿਹੜਾ ਵਰਤ ਸਕਦਾ। ਹੁਣ ਉਹਨੂੰ ਦਿੰਦੇ ਆ 150 ਲੀਟਰ ਤੇਲ, ਉਹ ਇੱਕ ਮੁਕੱਦਮੇ 'ਚ ਲੱਗ ਜਾਂਦਾ। ਅਗਲਾ ਰਿਟ ਪਾਉਂਦਾ, ਹਾਈ ਕੋਰਟ 'ਚ ਪਾਉਂਦਾ, ਇੱਧਰ ਪਾਉਂਦਾ, ਇੱਥੋਂ ਬੇਲ ਕੈਂਸਲ ਹੋ ਗਈ, ਉੱਧਰ ਹੋ ਗਈ, ਉਹ ਇੱਕ ਮੁਕੱਦਮੇ 'ਚ ਤੁਰਿਆ ਫਿਰਦਾ। ਫਿਰ ਕਰਪਸ਼ਨ ਕਰੂਗਾ ਹੀ ਨਾ ਉਹ, ਜਦੋਂ ਉਹਨੂੰ 150 ਲੀਟਰ ਤੇਲ ਮਿਲਦਾ, ਹੁਣ 250 ਕਰਤਾ ਹੋਣਾ। 1000 ਲੀਟਰ ਐਸਐਚਓ ਨੂੰ ਤੇਲ ਮਿਲੇ, ਸਾਰੀ ਸਟੇਸ਼ਨਰੀ ਮਿਲੇ, ਰਿਮ ਮਿਲਣ। ਹੁਣ ਰੌਲਾ ਤਾਂ ਪਾਈ ਜਾਂਦੇ ਵੀ ਰਿਸ਼ਵਤ, ਰਿਸ਼ਵਤ, ਰਿਸ਼ਵਤ।
ਇਹੀ ਕਹੀ ਜਾਂਦੇ ਨਾ, ਉਹਨੂੰ ਤੇਲ ਪੂਰਾ ਐਸਐਚਓ ਨੂੰ ਮਿਲੇ, ਜਿਹੜਾ ਏਐਸਆਈ ਉਹਨੂੰ ਤੇਲ ਮਿਲੇ, ਫਿਰ ਇਹਨਾਂ ਨੂੰ ਰਿਮ ਮਿਲਣ, ਕੰਪਿਊਟਰ ਮਿਲਣ, ਪ੍ਰਿੰਟਰ ਮਿਲਣ, ਟੈਗ ਮਿਲਣ, ਤੇ ਫਿਰ ਚਲਾਨ ਪੇਸ਼ ਹੋ ਜਾਂਦਾ। ਜਦੋਂ ਪਾਸ ਕਰਾਉਣ ਜਾਂਦੇ ਆ, ਫਿਰ ਖੱਬੀ ਜੇਬ ਚੋਂ ਥਾਣੇਦਾਰ ਨੂੰ ਪੈਸੇ ਦੇਣੇ ਪੈਂਦੇ ਆ। ਫਿਰ ਉਹ ਜੇ 2000 ਦਿੰਦਾ, ਫਿਰ ਇੱਧਰੋਂ 5000 ਲੈਂਦਾ। ਜੇ ਹੁਣ ਸਾਰਾ ਕੁਝ ਉਹ ਦੱਸਦਾ, ਫਿਰ ਮਹਿਕਮੇ ਦੀ ਬਦਨਾਮੀ ਹੈ। ਇਹ ਅਸੀਂ ਵੀ ਸਾਰੇ ਵਿਆਹ ਮੁਕਲਾਵੇ ਕਰਕੇ ਦੇਖ ਲਏ ਵੀ ਯਾਰ ਥੱਲੇ ਥੱਲੜਾ ਛੋਟਾ ਮੁਲਾਜ਼ਮ ਆ, ਉਹ ਤਾਂ ਜਦੋਂ ਮਰਜ਼ੀ ਫਸਾ ਲਓ ਉਹਨੂੰ ਤਾਂ। ਵੱਡੇ ਮਗਰਮੱਛ ਫੜੋ, ਵੱਡੇ ਨਾਲ ਪੰਗਾ ਲਓ। ਹੌਲਦਾਰ ਹੈ, ਸਿਪਾਹੀ ਹੈ, ਏਐਸਆਈ ਹੈ, ਸਬ ਇੰਸਪੈਕਟਰ ਹੈ, ਇੰਸਪੈਕਟਰ ਹੈ। ਹੁਣ ਐਸਐਚਓ ਹੈ ਜਿਹੜਾ, ਸਬ ਇੰਸਪੈਕਟਰ ਲੱਗ ਜਾਂਦਾ, ਇੰਸਪੈਕਟਰ ਉਹ ਵੀ ਐਸਐਚਓ ਲੱਗਦਾ, ਉਹਨਾਂ 'ਚ ਫਰਕ ਕੋਈ ਨਹੀਂ। ਹਾਂ, ਸਬ ਇੰਸਪੈਕਟਰ ਰੈਗੂਲਰ ਹੈ, ਲੱਗੂਗਾ। ਜੇ ਇੰਸਪੈਕਟਰ ਕੋਲ ਓਆਰਪੀ ਰੈਂਕ ਹੈ ਕੋਈ, ਉਹਨੇ ਮਤਲਬ ਸਿੱਟ 'ਚ ਕੰਮ ਕੀਤਾ ਹੈ ਜਾਂ ਕੁਝ ਹੋਰ ਕੀਤਾ, ਤਾਂ ਉਹ ਇੰਸਪੈਕਟਰ ਬਣ ਗਿਆ। ਜੇ ਰੈਗੂਲਰ ਵੀ ਹੋ ਗਿਆ ਉਹ, ਫਿਰ ਵੀ ਐਸਐਚਓ ਹੀ ਲੱਗੂਗਾ। ਇਹ ਤਿੰਨਾਂ ਨੂੰ ਤਾਂ ਜਦੋਂ ਮਰਜ਼ੀ ਫਸਾ ਦਿਓ, ਇਹਨਾਂ ਨੂੰ ਫਸਾ ਕੇ ਤੁਸੀਂ ਕੀ ਕਰੋਗੇ? ਮੰਨ ਲਓ ਕਿ ਐਸਐਚਓ ਨੇ 20,000 ਰੁਪਏ ਲੈ ਲਿਆ, ਦਵਾ ਦਿਓ ਪਰਚਾ ਤੁਸੀਂ, ਠੀਕ ਆ, ਉਹ ਵਿਚਾਰਾ ਫਸਾਤਾ। ਤੇ ਤਾਹਾਂ ਤੁਹਾਡੇ ਕਾਲੀਆਂ ਡੋਰੀਆਂ ਵਾਲੇ ਜਿਹੜੇ ਵੱਡੇ ਪਤੰਦਰ ਨੇ, ਉਹ ਮੁਕੱਦਮਿਆਂ ਚੋਂ ਕੱਢਣ ਦੇ 2-2 3-3 ਲੱਖ ਰੁਪਏ ਲੈਂਦੇ ਨੇ। ਫਿਰ ਜੋ 319 ਚ ਤਲਬ ਹੋ ਜਾਂਦੇ, ਫਿਰ ਚੀਕਾਂ ਮਾਰਦੇ, ਉਹ ਯਾਰ ਡੀਐਸਪੀ ਐਸਪੀ ਬਦਲ ਗਿਆ ਯਾਰ, ਉਹ ਐਸਐਸਪੀ ਸਾਥੋਂ 5 ਲੱਖ ਲੈ ਗਿਆ। ਅਗਲਾ ਕਹਿੰਦਾ ਰੌਲਾ ਨਾ ਪਾਈਂ, ਤੈਨੂੰ ਫੜ ਕੇ ਤੁੰਨ ਦੂ, ਕਿਤੇ ਲੁਧਿਆਣੇ ਨਾ ਪਰਚਾ ਦਰਜ ਉੱਥੇ ਜਾ ਵੜਿਆ ਉਹ। ਫਿਰ ਜਾਂ ਤਾਂ ਉਦੋਂ ਵੀ ਬੋਲਿਆ ਕਰੋ। ਹੁਣ ਇੱਕ ਛੋਟਾ ਮੁਲਾਜ਼ਮ ਹੈ, ਹੌਲਦਾਰ ਹੈ, ਉਹਨੇ ਕੋਈ 2000 ਰੁਪਈਆ ਲੈ ਵੀ ਲਿਆ, ਕਾਗਜ਼ ਉਹਦੇ ਕੋਲੇ ਨਹੀਂ, ਕੋਈ ਰਿਮ ਉਹਦੇ ਕੋਲੇ ਨਹੀਂ, ਕੋਈ ਟੈਗ ਉਹਦੇ ਕੋਲੇ ਨਹੀਂ, ਪੈਨ ਉਹਦੇ ਕੋਲੇ ਨਹੀਂ, ਸਿਆਹੀ ਉਹਦੇ ਕੋਲੇ ਨਹੀਂ, ਪ੍ਰਿੰਟਰ ਉਹਦੇ ਕੋਲੇ ਨਹੀਂ, ਇਨਵਰਟਰ ਉਹਦੇ ਕੋਲੇ ਨਹੀਂ, ਪੱਖਾ ਉਹਦੇ ਕੋਲ ਨਹੀਂ ਚੱਲਦਾ। ਦੱਸੋ ਫਿਰ ਜਿਹੜਾ ਦਬਾਉਂਦਾ, ਕੋਈ ਮੈਂਬਰ ਪੰਚਾਇਤ ਹੈ ਪਿੰਡ ਦਾ, ਸ਼ਹਿਰ ਦਾ ਕੋਈ ਐਮਸੀ ਹੈ, ਕੋਈ ਪ੍ਰਧਾਨ ਹੈ, ਕੋਈ ਮੋਹਤਬਰ ਹੈ, ਫਿਰ ਉਹ ਚਾਹ ਵੀ ਪਿਆਉਂਦਾ। 10 ਬੰਦੇ ਆਉਂਦੇ ਆ, ਇਹ ਸਰਪੰਚ ਸਾਹਿਬ ਹੈ ਜੀ, ਇਹ ਫਲਾਨਾ ਸਾਹਿਬ ਹੈ। 10 ਬੰਦੇ 10 ਰੁਪਏ ਚਾਹ ਦਾ ਕੱਪ, 100 ਰੁਪਏ ਤਾਂ ਉਹਦਾ ਲੱਗ ਗਿਆ, ਪਤਾ ਨਹੀਂ ਫੀਸ ਦਬਾਉਂਗੇ, ਪਤਾ ਨਹੀਂ ਨਾ ਦਬਾਉਂਗੇ। ਇਸ ਗੱਲ ਤੋਂ ਪਹਿਲਾਂ ਦੋ ਗੱਲਾਂ ਸਰਕਾਰ ਆਪ ਦੇ ਉੱਤੇ ਲਾਗੂ ਕਰੇ। ਦੀਵੇ ਥੱਲੇ ਹਨੇਰਾ। ਸਿਪਾਹੀ ਡਿਸਮਿਸ ਕਰਤੇ, ਸਬ ਇੰਸਪੈਕਟਰ ਡਿਸਮਿਸ ਕਰਤੇ, ਏਐਸਆਈ ਕਰਤੇ, ਕਰੀ ਚੱਲੋ। ਤੇ ਦੂਜੇ ਪਾਸੇ ਤੁਸੀਂ ਢੰਡੋਰਾ ਪਿੱਟੀ ਜਾਂਦੇ ਵੀ ਅਸੀਂ 52,000 ਦੀ ਭਰਤੀ ਕਰ ਲਈ, 52 ਡਿਸਮਿਸ ਕਰਤੇ। ਇਸ ਕਰਕੇ ਜਿਹੜਾ ਹੈਗਾ ਸਾਡੀ ਸਰਕਾਰ ਹੈ, ਉਹ ਯਕੀਨੀ ਬਣਾਵੇ ਤੇ ਜਿਹੜੇ ਆਈਪੀਐਸ ਅਫਸਰ ਆ ਜਾਂ ਪੀਪੀਐਸ ਨੇ, ਉਹਨਾਂ ਦੇ ਹਰ 31 ਮਾਰਚ ਤੱਕ ਅਸਾਸੇ ਲਵੇ ਵੀ ਇਹਨਾਂ ਕੋਲੇ ਕਿੰਨੀ ਜਾਇਦਾਦ ਹੈ, 2023 ਚ ਕਿੰਨੀ ਸੀ, ਹੁਣ ਕਿੰਨੀ ਹੈ।
ਜੇ ਉਹਨੇ ਕਹਿਤਾ ਵੀ ਹਾਂ ਇਹਨੇ ਪਟਿਆਲੇ ਪਲਾਟ ਲਿਆ ਜੀਓ ਰੈਂਕ ਦੇ ਅਧਿਕਾਰੀ ਨੇ, ਤੇ ਪਲਾਟ ਦੀ ਰਜਿਸਟਰੀ ਨਾ ਨਾ ਮੰਨੀ ਜਾਵੇ ਵੀ 5 ਲੱਖ ਦੀ ਰਜਿਸਟਰੀ ਕਰਾਈ ਹੈ ਕਲੋਨੀ 'ਚ। ਇਹ ਤਾਂ ਹੁਣ ਅੰਨ੍ਹੇ ਬੰਦੇ ਨੂੰ ਪਤਾ ਵੀ ਕਲੋਨੀ 'ਚ ਰਜਿਸਟਰੀ 5 ਲੱਖ ਦੀ ਹੈ, ਪਲਾਟ 40 ਲੱਖ ਦਾ। ਫਿਰ ਉਸੇ ਕਲੋਨੀ 'ਚ ਐਮਐਲਏ ਰਹਿੰਦਾ, ਗਾਹਾਂ ਵਾਲੀ ਕਲੋਨੀ 'ਚ ਕੈਬਨਿਟ ਮੰਤਰੀ ਰਹਿੰਦਾ, ਉਦੋਂ ਗਾਹਾਂ ਮੁੱਖ ਮੰਤਰੀ ਰਹਿੰਦਾ। ਫਿਰ ਇਹਦਾ ਮਤਲਬ ਰਲੇ ਮਿਲੇ ਵੇ ਨਾ, ਤੁਹਾਡੀਆਂ ਕਲੋਨੀਆਂ ਹੋਰ ਹੈ, ਜਿਹੜੇ ਥੱਲੜੇ ਹੌਲਦਾਰ ਹੈ, ਥਾਣੇਦਾਰ ਹੈ, ਉਹਨਾਂ ਦੀਆਂ ਕਲੋਨੀਆਂ ਹੋਰ ਹੈ। ਫਿਰ ਜਦੋਂ ਤੁਸੀਂ ਪ੍ਰਮੋਟ ਕਰਦੇ ਹੋ, ਪੀਪੀਐਸ ਐਸਪੀ ਤੋਂ ਆਈਪੀਐਸ ਦਿੰਦੀ ਹੈ ਸਰਕਾਰ, ਪ੍ਰਮੋਟ ਕਰਦੀ ਹੈ, ਉਦੋਂ ਉਹਦਾ ਸਾਰਾ ਬੈਕਗ੍ਰਾਉਂਡ ਫਰੋਲਦੇ ਹੋ ਵੀ ਭਾਈ ਇਹ ਤੇ ਕਿੰਨੇ ਤਾਂ ਮੁਕੱਦਮੇ ਦਰਜ ਹੈ ਤੇ ਕਿੰਨੀ ਇਹਨੇ ਕਰਪਸ਼ਨ ਕੀਤੀ ਹੈ, ਕਿੱਥੇ ਕਿੱਥੇ ਇਹਦੇ ਬੱਚੇ ਪੜ੍ਹਦੇ ਆ, ਕਿਹੜੇ ਬਾਹਰਲੇ ਦੇਸ਼ ਗਏ ਆ, ਕਿੰਨੇ ਬੈਂਕ ਅਕਾਊਂਟ ਹੈ, ਇਹਦੀ ਘਰ ਵਾਲੀ ਕੋਲੇ ਕਿੰਨਾ ਸੋਨਾ ਹੈ, ਕਿੰਨੀ ਮਹਿੰਗੀ ਰਸੋਈ ਹੈ, ਉਹ ਚੈੱਕ ਕਰਦੇ ਹੋ। ਫਿਰ ਉਹਨੂੰ ਪਰਮਵੀਰ ਚੱਕਰ ਦੇ ਕੇ, ਰਾਸ਼ਟਰਪਤੀ ਵਾਲੇ ਉਹ ਮੈਡਲ ਜੇ ਦੇ ਕੇ, ਬਸ ਇਹਨੇ ਆਹ ਕਰਿਆ ਜੀ, ਇਹਨੂੰ ਫਿਰ ਆਈਪੀਐਸ ਬਣਾ ਦਿਓ। ਇਹਦਾ ਮਤਲਬ ਜਿੰਨਾ ਚਿਰ ਤੁਸੀਂ ਥੱਲਿਓਂ ਇਹ ਤਿੰਨ ਚੀਜ਼ਾਂ ਦੀ ਸਫਾਈ ਨਹੀਂ ਕਰਦੇ, ਓਨਾ ਚਿਰ ਭਾਈ ਇਹ ਪੰਜਾਬ ਆ ਸਾਡਾ ਤਰੱਕੀ ਨਹੀਂ ਕਰ ਸਕਦਾ। ਚਾਹੇ 52 ਦੀ ਥਾਂ ਤੇ 104 ਡਿਸਮਿਸ ਕਰ ਦਿਓ, ਕਰੀ ਚੱਲੋ, ਰੋਜ਼ ਕਰੀ ਚੱਲੋ, ਰੋਜ਼ ਕਰ ਦਿਆ ਕਰੋ 10-20 ਬੰਦੇ। ਫਿਰ ਜਿਹੜਾ ਉੱਪਰਲਾ ਹੈਗਾ, ਜਦੋਂ ਉਹਦੀ ਬਦਲੀ ਹੋ ਜਾਂਦੀ ਹੈ, ਉਦੋਂ ਸਾਰੇ ਬੰਦੇ ਇਕੱਠੇ ਹੋ ਜਾਂਦੇ ਆ, ਉਹ ਜੀ ਇੰਨੇ ਪੈਸੇ ਕਮਾ ਕੇ ਲੈ ਗਿਆ, ਉਹ ਇੱਥੋਂ ਇੰਨੇ ਲੈ ਗਿਆ। ਫਿਰ ਉਦੋਂ ਬੋਲੋ ਨਾ, ਉਦੋਂ ਪੰਗਾ ਲਓ ਅਗਲੇ ਨਾਲ, ਫਿਰ ਡਰਦੇ ਕਾਹਤੇ ਹੋ? ਹੁਣ ਇੱਕ ਜ਼ਮੀਨ ਹੈ, ਉਹਦਾ ਬਿਆਨਾ 50 ਲੱਖ ਨੂੰ ਕਿੱਲਾ ਹੋਇਆ, ਰਜਿਸਟਰੀ ਕਿੰਨੇ ਦੀ ਕਰਾਉਣੇ ਆਪਾਂ? 8,46,000 ਦੀ। ਸਟਾਂਪ ਕਿੰਨੇ ਦੇ ਲੱਗਣਗੇ? 8,46,000 ਤੇ ਕਿੰਨੇ ਪਰਸੈਂਟ? 80% ਲੇਡੀਜ਼ ਦੇ ਨਾਂ ਤੇ, ਬੰਦੇ ਦੇ ਨਾਂ ਤੇ 8%, 2% ਹੋਰ ਖਰਚਾ ਪੈ ਜਾਂਦਾ। ਉਹ ਤੇ 50,000 ਰੁਪਇਆ ਕਿੱਲੇ ਤੇ ਲੱਗਿਆ। ਤੇ ਸਵਾਦ ਤਾਂ ਹੈ ਵੀ 50 ਲੱਖ ਦਾ ਕਿੱਲਾ ਲਿਆ, ਓਨੇ ਦੇ ਸਟਾਂਪ ਲਾਓ। ਤੇ ਤੁਸੀਂ ਵੀ ਇਸ ਤਹਿਸੀਲਦਾਰ ਤੋਂ ਡਰਾ ਕੇ 2 ਨੰਬਰ ਦਾ ਕੰਮ ਆਪ ਵੀ ਕਰ ਰਹੇ ਹੋ ਨਾ, ਇਕੱਲਾ ਅਫਸਰਾਂ ਤੇ ਨਾ ਨਾ ਜ਼ੋਰ ਦਿਓ। ਹੁਣ ਜਿਹੜੇ ਇਹ ਕਹਿੰਦੇ ਸੀ ਝਾੜੂ ਦੀ ਸਰਕਾਰ ਹੈ, ਬਦਲਾਅ ਹੈ, ਅਸੀਂ ਗੰਦ ਸਾਫ਼ ਕਰਾਂਗੇ, ਝਾੜੂ ਨਾਲ ਕਰੋ। ਪਹਿਲੀ ਗੱਲ ਤਾਂ ਜਿਹੜਾ ਇੰਟਰੋਗੇਟ ਕਰਾਉਂਦਾ ਅਫਸਰ ਹੈ, ਉਹਦਾ ਯਕੀਨੀ ਬਣਾਓ, ਪੀਪੀਆਰ ਦੇ ਵਿੱਚ ਅਮੈਂਡਮੈਂਟ ਕਰੋ ਕਿ ਉਹਦੀ ਭਾਈ ਰਪਟ ਪਊਗੀ, ਬੰਦਾ ਮਰ ਗਿਆ, ਬਰਾਬਰ ਦਾ ਸਜ਼ਾਦਾਰ ਹੈ। ਉਹ ਐਸਐਚਓ ਦੀ ਕਦੋਂ ਮੈਥੋਂ ਤਾਂ ਇਹਨੇ ਕਰਾਇਆ ਜੀ। ਨੰਬਰ 2, ਇਹਨਾਂ ਨੂੰ ਸਾਰੀ ਸਟੇਸ਼ਨਰੀ ਦਿੱਤੀ ਜਾਵੇ। ਹੋ ਸਕਦਾ ਸਰਕਾਰ ਦਿੰਦੀ ਹੈ, ਪਰ ਇੱਥੇ ਕੋਈ ਮਿਲਦੀ ਨਹੀਂ ਕਿਸੇ ਨੂੰ। ਆਪ ਬਥੇਰੇ ਵੇਖੇ ਹੌਲਦਾਰ ਵਿਚਾਰੇ ਆਪਦੇ ਰਿਮ ਲਿਆਉਂਦੇ ਚੱਕ ਕੇ, ਸਾਰਾ ਕੁਝ ਆਪ ਲੈ ਕੇ ਆਉਂਦੇ ਆ। ਉਹ ਜੋ ਪ੍ਰਿੰਟਰ ਜਾਂ ਨਹੀਂ ਚੱਲਦਾ, ਉਹ ਗੁੱਲਾ ਜਿਹਾ ਖੋਲ੍ਹੀ ਬੈਠੇ ਹੁੰਦੇ ਆ, ਇਹ ਜੀ ਸ਼ਾਹੀ ਪੈਂਦੀ ਹੈ, ਇਹ 'ਚ ਜੀ ਆਹ ਪੈਂਦੀ, ਉਹ ਘਿਣੇ ਪਾਈ ਜਾਂਦਾ। ਅਗਲਾ ਕਹਿੰਦਾ ਯਾਰ ਬਿਆਨ ਲਿਖਾ, ਇਹਨੂੰ ਦੇ 2000 ਰੁਪਏ, ਸ਼ਾਹੀ ਜੋਗਾ ਤਾਂ ਦੇ ਨਾ।
ਤੀਜਾ, ਜਦੋਂ ਪ੍ਰਮੋਟ ਕਰਦੇ ਹੋ ਤੁਸੀਂ, ਜਿੰਨੇ ਆਈਪੀਐਸ ਆਈਏਐਸ ਅਫਸਰ ਹੈ, ਮੈਂ ਇਸ ਮਾਧਿਅਮ ਰਾਹੀਂ ਕਹਿਣਾ, ਜਾਂ ਪੀਪੀਐਸ ਹੈ, ਉਹਨਾਂ ਦੀ ਸਾਰੀ ਜਾਇਦਾਦ ਚੈੱਕ ਕਰਾ ਲੇ ਸਰਕਾਰ, ਪੰਜਾਬ ਦਾ ਸਾਰਾ ਕਰਜ਼ਾ ਲੈ ਜੂ, ਸਾਰਾ ਕਰਜ਼ਾ ਲਹਿ ਜੂਗਾ ਪੰਜਾਬ ਦਾ, ਤੇ ਸਰਕਾਰ ਫਿਰ ਵੀ ਮੁਨਾਫੇ 'ਚ ਜਾਊਗੀ। ਹੌਲਦਾਰਾਂ ਨੂੰ ਕੋਈ ਛੁੱਟੀਆਂ ਨਹੀਂ ਮਿਲਦੀਆਂ, ਕਿਸੇ ਦੀ ਬਦਲੀ ਕਿਤੇ ਕਰਤੀ, ਜੇ ਬੋਲਦਾ ਉਹਨੂੰ ਹੋਰ ਕਿਤੇ ਠੋਕਦੇ ਆ, ਉਹ ਵਿਚਾਰੇ ਦੀ ਬੋਲਤੀ ਬੰਦ ਹੋ ਜਾਂਦੀ ਹੈ। ਜਦ ਮੀਆਂ ਬੀਵੀ ਮੁਲਾਜ਼ਮ ਹੈ, ਇੱਕ ਨੂੰ ਬਰੇਟੇ ਲਾਤਾ, ਇੱਕ ਨੂੰ ਇੱਧਰ ਲਾਤਾ, ਸਰਦੂਲਗੜ੍ਹ ਲਾਤਾ ਜਾਂ ਜੋੜਕੀਆਂ ਲਾਤਾ, ਤਾਂ ਉਹ ਇਕੱਠੇ ਨਹੀਂ ਹੋ ਸਕਦੇ। ਇਸ ਕਰਕੇ ਜਿਹੜਾ ਹੈਗਾ ਇਹ ਬੋਰਡ ਨਾ ਲਾਓ ਸੜਕਾਂ ਤੇ। ਕਾਰਜ ਜਿਹੜੀ ਹੈਗੀ ਤੁਹਾਡੀ ਕਾਰਗੁਜ਼ਾਰੀ ਹੈ, ਜਿਹੜੀ ਤੁਹਾਡੀ ਛਵੀ ਹੈ, ਪਹਿਲਾਂ ਆਪ ਦੀ ਠੀਕ ਕਰੋ। ਦੀਵੇ ਥੱਲੇ ਹਨੇਰਾ ਹੈ। ਅਸੀਂ ਇਸ ਮਾਧਿਅਮ ਰਾਹੀਂ ਕਹਿੰਦੇ ਹਾਂ, ਅੱਜ ਤੱਕ ਕਿਸੇ constable, head constable, ASI, sub inspector ਦੇ ਖਿਲਾਫ ਕੋਈ ਸ਼ਿਕਾਇਤਬਾਜ਼ੀ ਨਹੀਂ ਕੀਤੀ, ਨਾ ਕਰੀਏ। ਜੋ ਲੈਂਦਾ ਵੀ 5-10 ਹਜ਼ਾਰ ਰੁਪਈਆ ਲਈ ਜਾਵੇ, ਪਤਾ ਹੈ ਕੋਈ ਚਲਾਨ ਵੀ ਚੈੱਕ ਕਰਾਊਗਾ, ਉਹਨੂੰ ਤੇਲ ਵੀ ਚਾਹੀਦਾ। ਫਿਰ ਜੇ ਫਿਰੋਜ਼ਪੁਰ ਉਹਦੀ ਬਦਲੀ ਹੋ ਗਈ, ਉਹ ਸ਼ਹਾਦਤ ਤੇ ਵੀ ਆਊਗਾ, ਗਵਾਹੀ ਦੇਣ ਆਊਗਾ, ਤੁਹਾਡੇ ਪਿਓ ਦਾ ਬੰਨਿਆ ਉਹ, ਉਹਨੂੰ ਤੇਲ ਪਾਣੀ ਤਾਂ ਦਿਓ ਨਾ। ਫਿਰੋਜ਼ਪੁਰ ਤੋਂ ਆਊਗਾ, ਚਾਹੇ ਉਹ ਬੱਸ ਤੇ ਆਊਗਾ, ਰੋਟੀ ਤਾਂ ਖਾਊਗਾ ਨਾ। ਇਸ ਕਰਕੇ ਜਿਹੜੇ ਵੱਡੇ ਮਗਰਮੱਛ ਹੈ, ਜਿਹੜੇ ਖਾਨਾ ਨੰਬਰ 2 ਚ ਕੱਢਦੇ ਐ, ਪਾਉਂਦੇ ਐ, ਹੋਰ ਬੜਾ ਕੁਝ ਸਿਸਟਮ ਹੈ ਇੱਥੇ, ਕੀ ਕੀ ਦੱਸੀਏ ਤੁਹਾਨੂੰ। ਫਿਰ ਜੇ ਕਿਸੇ ਦਾ ਝੁੱਗਾ ਨੰਗਾ ਕਰਦੇ ਆ, ਢਿੱਡ ਦਿਖਦਾ, ਫਿਰ ਉਹ ਕਹਿੰਦੇ ਆ ਜੀ ਇਹ ਸ਼ਿਕਾਇਤ ਕਰਦੇ ਆ ਜਾਂ ਆਹ ਕੁਝ ਕਰਦੇ ਆ। ਹੁਣ ਕਿਹਦੇ ਕਿਹਦੇ ਨਾਲ ਲੜੀ ਚੱਲੀਏ? ਬਦਲੀਆਂ ਹੋਣਗੀਆਂ, ਨਵੇਂ ਆ ਜਾਣਗੇ, ਉਹ ਜਾ ਵੜੇ ਹੋਰ ਆ ਜਾਣਗੇ, ਕਿਸੇ ਜ਼ਿਲ੍ਹੇ 'ਚ ਹੀ ਉੱਠ ਜਾਓ। ਮੈਂ ਇਸ ਮਾਧਿਅਮ ਰਾਹੀਂ ਕਹਿਣਾ ਕਿ ਜ਼ਿਲ੍ਹੇ ਦਾ ਕਪਤਾਨ ਜੇ ਕੋਈ ਵੀ ਹੈ, 5 ਸਾਲ ਲਗਾਤਾਰ ਐਸਐਸਪੀ ਲੱਗ ਜੇ ਪੰਜ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਥਾਂ ਤੇ, ਉਹਨੂੰ ਤਿੰਨ ਪੀੜ੍ਹੀਆਂ ਪੈਸੇ ਕਮਾਉਣ ਦੀ ਲੋੜ ਨਹੀਂ। ਜੇ ਮੇਰੀ ਗੱਲ 'ਚ ਫਰਕ ਹੋਵੇ, ਮੇਰੇ ਤੇ ਪਰਚਾ ਦੇ ਦਿਓ, ਜਾਂ ਮੈਂ ਅਗਲੇ ਦੀ ਆਮਦਨ ਤੋਂ ਵੱਧ ਜਾਇਦਾਦ ਕੱਢਤੀ ਤਾਂ ਫੜ ਕੇ ਤੁੰਨੋ ਉਹਨੂੰ ਪੀਸੀ ਐਕਟ 'ਚ। ਇਸ ਕਰਕੇ ਜਿਹੜੇ ਛੋਟੇ ਮੁਲਾਜ਼ਮ ਹੈ, ਉਹਨਾਂ ਨੂੰ ਜੇ ਤੁਸੀਂ ਫੜਦੇ ਹੋ, ਤੁਸੀਂ ਪਾਲਿਸੀ ਬਣਾਓ, ਉਹਨਾਂ ਦੇ ਜਿਹੜੇ ਹੱਕ ਹਦੂਦ ਆ ਉਹ ਦਿੱਤੇ ਜਾਣ। ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਭਾਈ, ਚਾਹੇ ਕੋਈ ਕਾਂਸਟੇਬਲ ਹੈ, ਚਾਹੇ ਉਹ ਹੈੱਡ ਕਾਂਸਟੇਬਲ ਹੈ, ਚਾਹੇ ਉਹ ਏਐਸਆਈ ਹੈ, ਚਾਹੇ ਉਹ ਸਬ ਇੰਸਪੈਕਟਰ ਹੈ, ਚਾਹੇ ਉਹ ਇੰਸਪੈਕਟਰ ਹੈ, ਇੱਥੋਂ ਤੱਕ ਬੇਨਤੀ ਕਰਦਾ ਵੀ ਤੁਸੀਂ ਕਿਸੇ ਅਫਸਰ ਦੇ ਪੈਸੇ ਨਾ ਫੜਿਆ ਕਰੋ।
ਰਿਸ਼ਵਤ ਛੱਡ ਦਿਓ ਲੈਣੀ। ਉਹਨੂੰ ਕਹੋ ਵੀ ਸਾਡਾ ਜੀ ਆਹ ਜਿੱਥੇ ਮੀਟਿੰਗ ਹੁੰਦੀ ਹੈ, ਜੇ 52 52 ਦੇ ਨਾਲ ਖੜੋ, ਜਿੱਥੇ ਉਹ ਉਹਨਾਂ ਤੇ ਕੋਈ ਐਲੀਗੇਸ਼ਨ ਲੱਗਿਆ, ਵੀ ਸਾਡੀਆਂ ਆਹ ਚੀਜ਼ਾਂ ਮੰਗਾਂ ਸਾਡੀਆਂ ਪੂਰੀਆਂ ਕਰੋ, ਸਾਨੂੰ ਕਾਗਜ਼ ਪੱਤਰ ਦਿਓ, ਸਾਨੂੰ ਜੋ ਵੀ। ਬਾਰ-ਬਾਰ ਨਹੀਂ ਗੱਲ ਇਹ ਕਹਿੰਦੇ ਚੰਗੀ ਲੱਗਦੇ। ਇਸ ਕਰਕੇ ਜਿਹੜੇ ਛੋਟਾ ਮੁਲਾਜ਼ਮ ਉਹਨਾਂ ਦਾ ਜਦੋਂ ਮਰਜ਼ੀ ਫਸਾ ਲਓ, ਜਦੋਂ ਮਰਜ਼ੀ ਫਸਾ ਲਓ, ਪਰ ਇਹੋ ਜਿਹਾ ਕੰਮ ਕਰਨਾ ਨਹੀਂ ਚਾਹੀਦਾ। ਨੌਕਰੀ ਬੜੀ ਮੁਸ਼ਕਲ ਦੇ ਨਾਲ ਮਿਲਦੀ ਹੈ। ਮੈਂ ਇਸ ਮਾਧਿਅਮ ਰਾਹੀਂ ਕਹਿਣਾ, ਜੇ ਤੁਹਾਡਾ ਦੁਸ਼ਮਣ ਵੀ ਹੈ ਨਾ, ਕੋਈ ਕਾਂਸਟੇਬਲ ਦੁਸ਼ਮਣ ਹੈ, ਏਐਸਆਈ ਦੁਸ਼ਮਣ ਹੈ ਤੁਹਾਡਾ, ਮੰਨ ਲਓ ਪੁਲਿਸ ਕੁੱਟਮਾਰ ਕਰਦੀ ਹੈ, ਸਬ ਇੰਸਪੈਕਟਰ ਦੁਸ਼ਮਣ ਹੈ, ਇੰਸਪੈਕਟਰ ਦੁਸ਼ਮਣ ਹੈ, ਤੁਸੀਂ ਇੱਥੋਂ ਤੱਕ ਗਿਰੀ ਗੱਲ ਨਾ ਕਰੋ ਕਿ ਉਹਦੀ ਨੌਕਰੀ ਨੂੰ ਖਤਰੇ ਵਿੱਚ ਪਾ ਦਿਓ। ਠੀਕ ਹੈ, ਉਹਨੂੰ ਸਭ ਕੁਝ ਸਿਖਾਓ ਵੀ ਯਾਰ ਤੂੰ ਮੇਰੇ ਨਾਲ ਕੀਤਾ, ਮੈਂ ਕਰਦਾ, ਪਰ ਇਹ ਨਾ ਹੋਵੇ ਵੀ ਉਹਦੀ ਨੌਕਰੀ ਤੋਂ ਹੱਥ ਧੋ ਬੈਠੇ, ਉਹਦੇ ਬੱਚੇ ਅਨਾਥ ਹੋ ਜਾਣ। ਕਿਉਂਕਿ ਜਦੋਂ ਕਿਸੇ ਨੂੰ ਕੋਈ ਠੋਕਰ ਵੱਜਦੀ ਹੈ, ਉਹਦਾ ਦਿਮਾਗ ਟਿਕਾਣੇ ਹੋ ਜਾਂਦਾ। ਜੇ ਐਸਐਚਓ ਨੂੰ ਬਦਲ ਕੇ ਪੁਲਿਸ ਸਟੇਸ਼ਨ ਤੋਂ ਉਹਦੇ ਪਾ ਕੇ ਗਲ 'ਚ ਸੀਟੀ ਟਰੈਪ ਚਲਾ ਦਿਓ, ਤਾਂ ਤੀਜੇ ਦਿਨ ਦਿਮਾਗ ਸੈੱਟ ਹੋ ਜਾਂਦਾ ਵੀ ਯਾਰ ਗਲਤ ਹੋ ਗਿਆ ਕੰਮ ਇਹ। ਜੇ ਸਮਝਣਾ ਉਹਨੇ ਤੇ ਨਹੀਂ, ਗਧੇ ਨੂੰ ਕੁੱਟ ਕੇ ਘੋੜਾ ਬਣਦੇ ਨਹੀਂ, ਕੁਛ ਹੀ ਕਰੀ ਚਲੋ। ਸੋ ਇਸ ਕਰਕੇ ਜਿਹੜਾ 52 ਕੱਢੇ ਨਾ, ਅਸੀਂ ਉਸ ਏਐਸਆਈ ਦੇ ਨਾਲ ਸਹਿਮਤ ਹਾਂ ਕਿ ਇਹਨਾਂ ਤੇ ਗੌਰ ਕੀਤੀ ਜਾਵੇ ਔਰ ਜਿਹੜੇ ਵੱਡੇ ਮਗਰਮੱਛ ਹੈ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਜਾਂ ਉਹਨਾਂ ਨੂੰ ਅੰਦਰ ਦਿੱਤਾ ਜਾਵੇ, ਜਾਂ ਇਹ ਵੀ ਬਹਾਲ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।